ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਧੰਨ ਧੰਨ ਸਮੂਹ ਸਿੱਖ ਸ਼ਹੀਦ।
ਜਦੋਂ ਆਪਾਂ ਸਤਿਗੁਰ ਦੀ ਗੁਰਮਤ ਦੇ ਅਨੁਸਾਰ ਸੇਵਾ ਕਰਨੇ ਆ ਜੀ, ਸਤਿਗੁਰ ਸਤਿਗੁਰ ਕਰਾਉਂਦੇ ਨੇ ਸਾਡੇ ਕੋਲ, ਜਾਂ ਅਸੀਂ ਗੁਰਬਾਣੀ ਪੜ੍ਹਨੇ ਆ ਜੀ, ਤੇ ਫਿਰ ਜਦੋਂ ਸਿਮਰਨ ਕਰਨੇ ਆ ਸਾਡਾ ਅੰਦਰ ਮਨ ਟਿਕ ਜਾਂਦਾ ਤੇ ਫਿਰ ਸਤਿਗੁਰੂ ਖੁਸ਼ੀਆਂ ਬਖਸ਼ਦੇ ਨੇ। ਸਾਰੀ ਸੰਗਤ ਹੀ ਬੜੀ ਖੁਸ਼ ਹੈ। ਪ੍ਰਵਾਨ ਸੰਗਤ ਨੇ ਅਰਦਾਸ ਕੀਤੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਵਿਦੇਸ਼ ਵਿੱਚ ਬੀਬੀ ਰਹਿੰਦੀ ਹੈ, ਉਹਦੇ ਪੇਟ ਵਿੱਚ ਬੱਚਾ ਪੁੱਠਾ ਏ, ਡਾਕਟਰ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਇਹ ਬੜਾ ਮੁਸ਼ਕਲ ਹੈ ਇਹਦਾ ਆਪਰੇਸ਼ਨ ਕਰਨਾ। ਉਹਦੀ ਸਾਰੀ ਸੰਗਤ ਨੇ ਅਰਦਾਸ ਕੀਤੀ, ਗੁਰੂ ਸਾਹਿਬ ਨੇ ਤਰਸ ਕੀਤਾ, ਬੱਚਾ ਸਿੱਧਾ ਹੋ ਗਿਆ ਜੀ।
ਮੇਰੇ ਪਿੰਡ ਦੇ ਵਿੱਚ ਗੁਰੂ ਘਰ ਸਿਰਫ ਇੱਕੋ ਹੀ ਆ। ਅੱਜ ਤੱਕ ਕਿਸੇ ਨੇ ਇਹੋ ਜਿਹੀ ਜੁਰਤ ਔਰ ਜਾਂ ਕਿਸੇ ਨੇ ਗੱਲ ਨਹੀਂ ਕੀਤੀ ਵੀ ਗੁਰੂ ਘਰ ਦੋ ਹੋਣੇ ਚਾਹੀਦੇ ਜਾਂ ਚਾਰ ਹੋਣੇ ਚਾਹੀਦੇ। ਜਿੰਨੀਆਂ ਜਾਤਾਂ ਓਨੇ ਅੱਜ ਕੱਲ੍ਹ ਗੁਰੂ ਘਰ ਆ, ਓਨੀਆਂ ਧਰਮਸ਼ਾਲਾ ਆ, ਓਨੇ ਸ਼ਮਸ਼ਾਨ ਘਾਟ ਆ। ਸਾਡੇ ਨਾਲ ਥੋੜ੍ਹੀ ਸੰਗਤ ਜੁੜਦੀ ਜੁੜਦੀ ਇਸ ਲਈ ਉਹ ਵੀ ਸੰਗਤ ਜੁੜੀ ਆ ਜਿਹੜੇ ਕਿ ਨਿੱਤ ਦੇ ਦਾਰੂ ਪੀਣ ਵਾਲੇ ਮੇਰੇ ਵੀਰ, ਨਿੱਤ ਦੇ ਸੇਵਨ ਕਰਨ ਵਾਲੇ ਮੇਰੇ ਵੀਰ, ਟੀਕੇ ਲਾਉਣ ਵਾਲੇ ਮੇਰੇ ਵੀਰ। ਜਿਹੜਾ ਸਾਡਾ ਪਿੰਡ ਆ ਔਰ ਇੰਨਾ ਕੁ ਵਧੀਆ ਬਣ ਗਿਆ ਔਰ ਇੰਨਾ ਕੁ ਚੰਗਾ ਬਣ ਗਿਆ, ਤੁਸੀਂ ਦੇਖ ਹੀ ਲਿਆ।
ਜੋ ਸਾਡੇ ਪਿੰਡ ਦਾ ਵਿਅਕਤੀ ਆ ਜਾਂ ਕੋਈ ਮਾਤਾ ਆ ਜਾਂ ਕੋਈ ਬੱਚੇ ਆ, ਹਰੇਕ ਨੂੰ ਇਹ ਦੱਸਿਆ ਜਾ ਚੁੱਕਾ ਕਿ ਗੁਰੂ ਘਰ ਕਿੱਦਾਂ ਜਾਣਾ ਹੈ, ਗੁਰੂ ਘਰ ਕਿੱਦਾਂ ਬਹਿਣਾ ਹੈ।
ਮਹਾਰਾਜ ਜੀਆਂ ਨੇ ਇਹਨੂੰ ਆਪ ਆਣ ਕੇ ਦਰਸ਼ਨ ਦਿੱਤਾ ਔਰ ਇਹਨੂੰ ਕਿਹਾ ਵੀ ਜਾ ਬੇਟਾ, ਜਾ ਕੇ ਸ੍ਰੀ ਦਰਬਾਰ ਸਾਹਿਬ ਚਲੀ ਜਾ, ਉੱਥੇ ਜਾ ਕੇ ਇਸ਼ਨਾਨ ਕਰਕੇ ਆ, ਤੇਰੇ ਦੁੱਖ ਦੂਰ ਹੋ ਜਾਣਗੇ। ਇਹ ਫਿਰ ਬੇਟੀ ਉਸ ਦਿਨ ਇਸ਼ਨਾਨ ਕਰਕੇ ਆਈ, ਇਹਨਾਂ ਦੇ ਦੁੱਖ ਦੂਰ ਹੋ ਗਏ ਨੇ।
ਵਾਹਿਗੁਰੂ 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 ਵਾਹਿਗੁਰੂ।
ਇੱਕ ਓੰਕਾਰ ਇੱਕ ਓੰਕਾਰ ਸਤਿਨਾਮ ਸਤਿਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸਾਹਿਬੰ ਅਜੂਨੀ ਸੈਭੰ ਗੁਰ ਪ੍ਰਸਾਦ ਗੁਰ ਪ੍ਰਸਾਦ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ।
ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਸਮਾਂ ਨਹੀਂ ਹੈ। ਹਰ ਕੋਈ ਸ਼ਾਮ ਦੇ ਸਮੇਂ ਆਪਣੇ ਬੱਚਿਆਂ ਦੇ ਨਾਲ ਕੋਈ ਮੋਬਾਈਲ ਤੇ ਖੁੱਭਿਆ ਹੈ, ਕੋਈ ਟੀ ਵੀ ਦੇ ਅੱਗੇ ਬੈਠਾ ਹੈ, ਟੀ ਵੀ ਦੇਖ ਰਿਹਾ ਹੈ, ਪਰ ਗੁਰੂ ਘਰ ਜਾਣ ਦਾ ਕਿਸੇ ਕੋਲ ਸਮਾਂ ਨਹੀਂ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਫਾਹਮਣੇ ਦੇ ਵਿੱਚ ਖੜ੍ਹੇ ਹਾਂ। ਇਸ ਪਿੰਡ ਦੇ ਵਿੱਚ ਇੱਕ ਬਹੁਤ ਸੋਹਣੀ ਪਿਰਤ ਪਈ ਹੈ। ਪਿਛਲੇ ਕੁਝ ਸਮੇਂ ਤੋਂ ਪਿੰਡ ਵਾਸੀਆਂ ਨੇ ਇਹ ਬਜ਼ੁਰਗਾਂ ਦੇ ਉਪਰਾਲੇ ਦੇ ਨਾਲ ਇੱਕ ਸੋਹਣਾ ਉਪਰਾਲਾ ਕੀਤਾ ਕਿ ਸ਼ਾਮ ਨੂੰ ਸਾਰੀ ਸੰਗਤ ਲਗਭਗ ਸੱਤਰ ਤੋਂ ਅੱਸੀ ਸਰੀਰ, ਕਿਸੇ ਵੇਲੇ ਸੌ ਜਣੇ ਵੀ ਹੁੰਦੇ ਆ, ਰਲ ਮਿਲ ਕੇ ਸਿਮਰਨ ਕਰਦੇ ਨੇ। ਜਾਤ ਪਾਤ ਤੋਂ ਉੱਪਰ ਉੱਠ ਕੇ ਹਰੇਕ ਘਰ ਦੇ ਵਿੱਚ ਜਾਂਦੇ ਨੇ। ਸਾਰੀ ਗੱਲਬਾਤ ਕਰਦੇ ਆ। ਪਿੰਡ ਵਾਸੀ ਖੜ੍ਹੇ ਨੇ, ਸੰਗਤ ਖੜ੍ਹੀ ਹੈ, ਬਜ਼ੁਰਗ ਖੜ੍ਹੇ ਆ, ਗੱਲਬਾਤ ਕਰਦੇ ਆ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਜੀ, ਜਿਹੜੀ ਤੁਸੀਂ ਘਰ ਘਰ ਜਾ ਕੇ ਸਿਮਰਨ ਦੀ ਪਿਰਤ ਪਾਈ ਹੈ। ਇਹ ਜਿਹੜੀ ਸ਼ੁਰੂਆਤ ਕਿਵੇਂ ਹੋਈ ਤੇ ਤੁਹਾਡੇ ਵੱਲੋਂ ਸ਼ੁਰੂ ਸ਼ੁਰੂਆਤ ਹੁੰਦੀ ਹੈ ਜਾਂ ਸੰਗਤ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਆਪਾਂ ਇਹ ਜਿਹੜਾ ਵਾ ਕਾਰਜ ਆਰੰਭੀਏ?
ਇਹ ਗੁਰੂ ਰੂਪ ਸਾਧ ਸੰਗਤ ਜੀ, ਗੁਰਮੁਖੋ ਪਿਆਰਿਓ, ਇਸ ਤਰ੍ਹਾਂ ਹੋਇਆ ਵੀ ਵੈਸੇ ਤੇ ਸਾਰੇ ਪਿੰਡ ਦੇ ਵਿੱਚ ਹੀ ਲੋਕ ਸਿਮਰਨ ਕਰਦੇ ਸਨ। ਸਾਡੇ ਸਾਰੇ ਪਿੰਡ ਵਿੱਚ ਇੱਕ ਦੂਸਰੇ ਨਾਲ ਬਹੁਤ ਪਿਆਰ ਏ। ਸਾਡੇ ਆਪਣੇ ਘਰ ਦੇ ਵਿੱਚ ਭਾਈ ਜਸਬੀਰ ਸਿੰਘ ਨੇ ਕੋਈ ਦੋ ਚਾਰ ਸਾਲ ਪਹਿਲਾਂ ਇਹ ਗੱਲ ਕੀਤੀ, ਕਹਿਣ ਲੱਗੇ ਭਈ ਅਸੀਂ ਆਪਣਾ ਪਰਿਵਾਰ ਬਹਿ ਕੇ ਸਿਮਰਨ ਕਰਿਆ ਕਰੀਏ। ਭਾਵੇਂ ਅਸੀਂ ਇਕੱਲੇ ਇਕੱਲੇ ਕਰਦੇ ਸਾਂ, ਉਸ ਦਿਨ ਤੋਂ ਅਸੀਂ ਇਕੱਠੇ ਹੋ ਕੇ ਪਰਿਵਾਰ ਸਾਰਾ ਬਹਿ ਕੇ ਸਿਮਰਨ ਕਰਨ ਲੱਗੇ। ਸਾਨੂੰ ਆਨੰਦ ਜਿਹਾ ਬੜਾ ਆਇਆ। ਉਸ ਆਨੰਦ ਦੇ ਵਿੱਚੋਂ ਜਿਸ ਤਰ੍ਹਾਂ ਪੰਜਾਂ ਪਿਆਰਿਆਂ ਦੇ ਨਾਂ ਲਏ ਗਏ, ਮਾਤਾਵਾਂ ਦੇ ਨਾਂ ਲਏ ਗਏ, ਸ਼ਹੀਦਾਂ ਸਿੰਘਾਂ ਦੇ ਨਾਂ ਲਏ ਗਏ, ਸਾਨੂੰ ਆਪਣੇ ਆਪ ਨੂੰ ਆਨੰਦ ਬੜਾ। ਉਹ ਆਨੰਦ ਜਦੋਂ ਅਸੀਂ ਆਪਣੇ ਨਗਰ ਵਿੱਚ ਦੱਸਿਆ ਵੀ ਇਸ ਤਰ੍ਹਾਂ ਆਨੰਦ ਏ, ਤੇ ਸਾਰੀ ਸੰਗਤ ਹੀ ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਕਹਿਣ ਲੱਗੀ ਭਈ ਬਾਬਾ ਜੀ ਆਪਾਂ ਰਲ ਕੇ ਕਰਿਆ ਕਰੀਏ। ਅਸੀਂ ਕਿਹਾ ਵੀ ਮੰਜ਼ਲ ਬੜੀ ਔਖੀ ਹੈ, ਇੱਥੇ ਮੀਂਹ ਵੀ ਪੈਣਾ, ਹਨੇਰੀ ਵੀ ਆਉਣੀ ਹੈ, ਜੇ ਸ਼ੁਰੂ ਕਰੀਏ ਤੇ ਗੁਰੂ ਸਾਹਿਬ ਸਾਡੀ ਬਾਂਹ ਫੜਨ, ਅਸੀਂ ਇਹ ਕਰਦੇ ਰਹੀਏ ਤੇ ਵਧੀਆ ਗੱਲ ਹੈ। ਅਸੀਂ ਫਿਰ ਆਪਣੇ ਤੇ ਮਨ 'ਚ ਇਹ ਸੋਚਿਆ ਸੀ ਵੀ ਪੰਜ ਜਾਂ ਛੇ ਸਰੀਰ ਹੋ ਜਾ ਕਰਾਂਗੇ, ਦੋ ਅਸੀਂ ਆਪਣੇ ਮੀਆਂ ਬੀਬੀ ਹੋ ਗਏ, ਦੋ ਹੋਰ ਹੋ ਗਏ, ਚਾਰ, ਤੇ ਅਸੀਂ ਕਰ ਲਿਆ ਕਰਾਂਗੇ। ਪਰ ਗੁਰੂ ਨਾਨਕ ਸਾਹਿਬ ਜੀਆਂ ਨੇ ਪਿੰਡ ਵਾਲਿਆਂ ਦੀ ਸੋਚ ਨੂੰ, ਸਾਡੀ ਸੋਚ ਨੂੰ ਇਹੋ ਜਿਹਾ ਭਾਗ ਲਾਇਆ ਸਾਰੀ ਸੰਗਤ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਉਣ ਲੱਗ ਪਈ। ਪਹਿਲੇ ਦਿਨ ਅਸੀਂ ਛੱਬੀ ਸਰੀਰ ਸਾਂ ਜੀ, ਤੇ ਫਿਰ ਗੁਰੂ ਸਾਹਿਬ ਨੇ ਇਹੋ ਜਿਹਾ ਤਰਸ ਕੀਤਾ ਕਿ ਤੀਹ, ਚਾਲੀ, ਪੰਜਾਹ ਵਾਧੇ ਵਾਧੇ ਅੱਸੀਆਂ ਤੱਕ ਵੀ ਜਿਹੜੇ ਚਲੇ ਗਏ। ਅੱਜ ਤੁਸੀਂ ਵੇਖ ਲਿਆ ਹੋਣਾ ਸੌ ਤੋਂ ਵੀ ਉੱਪਰ ਸੀ ਜੀ। ਇਹ ਸਭ ਮਾਲਕ ਦੀ ਮਿਹਰਬਾਨੀ ਆ ਜੀ। ਇਸ ਤਰ੍ਹਾਂ ਇਹ ਪਿਆਰ ਸਾਰੀਆਂ ਸੰਗਤਾਂ ਵਿੱਚ ਜਾਗਿਆ ਜੀ।
ਅੱਜ ਕੱਲ੍ਹ ਸਮਾਂ ਇੱਦਾਂ ਦਾ ਹੈ ਜੀ ਕਿ ਫਾਇਦੇ ਤੋਂ ਬਿਨਾਂ ਕੋਈ ਗੁਰੂ ਘਰ ਵੀ ਨਹੀਂ ਆਉਂਦਾ, ਵੀ ਜੇ ਕਿਸੇ ਨੂੰ ਕੋਈ ਆਪਾਂ ਮੰਗਦੇ ਹਾਂ, ਕਿਉਂਕਿ ਮੰਗਣਾ ਗੁਰੂ ਘਰ ਜਾ ਕੇ ਹੀ ਆ। ਸੰਗਤ ਦੇ ਵਿੱਚ ਕੋਈ ਨਾ ਕੋਈ ਕੌਤਕ ਵਰਤਿਆ ਜਾਂ ਕਿਸ ਲਾਲਚ ਦੇ ਨਾਲ ਸੰਗਤ ਆਉਂਦੀ ਹੈ, ਜਾਂ ਆਪ ਮੁਹਾਰੇ ਛੋਟੇ ਛੋਟੇ ਮੈਂ ਬੱਚੇ ਦੇਖ ਰਿਹਾ ਉਹ ਵੀ ਸਿਮਰਨ ਕਰ ਰਹੇ ਆ, ਉਹ ਕੀ ਕਾਰਨ ਹੈ ਕਿ ਸੰਗਤ ਦਿਨੋਂ ਦਿਨ ਤੁਹਾਡੇ ਵੱਧ ਵੱਧ ਰਹੀ ਹੈ, ਕੀ ਕਾਰਨ ਕੀ ਹੈ ਉਸਦਾ?
ਸੰਗਤ ਦਾ ਕਾਰਨ ਇਸ ਤਰ੍ਹਾਂ ਜੀ, ਜਦੋਂ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਨੇ ਆ ਤੇ ਸਾਨੂੰ ਅੰਦਰੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਹੁਣ ਅਸੀਂ ਜਿੰਨੀ ਕੁ ਸਾਨੂੰ ਰੱਬ ਨੇ ਬੁੱਧੀ ਦਿੱਤੀ ਉਹਦੇ ਮੁਤਾਬਕ ਅਸੀਂ ਸੰਗਤ ਨਾਲ ਵਿਚਾਰ ਸਾਂਝੇ ਕਰਨੇ ਆ, ਕਿਉਂਕਿ ਅਸੀਂ ਕੋਈ ਬ੍ਰਹਮ ਗਿਆਨੀ ਤੇ ਹੈ ਨਹੀਂ, ਮਤਲਬ ਘਰ ਖੇਤੀ ਕਰਨ ਵਾਲੇ ਅਸੀਂ ਬੰਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਉਹ ਫਿਰ ਉਹਦੇ ਮੁਤਾਬਕ ਸੰਗਤਾਂ ਨੂੰ ਗਿਆਨ ਹੋਇਆ ਤੇ ਸੰਗਤਾਂ ਨੇ ਆਪਣੇ ਨਗਰ ਵਿੱਚ ਤਕਰੀਬਨ ਇੱਕੀ ਬਾਈ ਪਾਠ ਜਿਹੜੇ ਸੀ ਉਹ ਸਹਿਜ ਪਾਠ ਰੱਖੇ ਹੋਏ ਨੇ। ਉਹਨਾਂ ਤੋਂ ਫਿਰ ਇਹਨਾਂ ਨੂੰ ਗਿਆਨ ਦੀ ਅਗਾਂਹ ਪ੍ਰਾਪਤੀ ਹੋ ਗਈ ਹੋ ਗਈ ਜੀ। ਫਿਰ ਇਸੇ ਤਰ੍ਹਾਂ ਹੀ ਜਦੋਂ ਸੰਗਤ ਆਉਂਦੀ ਆ ਜੀ, ਉਹਨਾਂ ਨੂੰ ਫਿਰ ਬੱਚਿਆਂ ਨੂੰ ਸਮਝਾਈਦਾ ਜਾਂ ਕਹੀਦਾ ਬੀਬੀ ਬੱਚਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਸਮਝਾਓ। ਇੱਕ ਬੜੀ ਖੁਸ਼ੀ ਵਾਲੀ ਗੱਲ ਆ, ਐਰਕਾਂ ਜੋ ਅਖੰਡ ਪਾਠ ਸਾਹਿਬ ਹੋਇਆ ਨਾ, ਤੇ ਉਹ ਮੈਂ ਆਪ ਨੂੰ ਸ਼ਾਇਦ ਬੱਚੇ ਚਲੇ ਗਏ ਨੇ ਇੱਥੇ ਕਿ ਜਾਂ ਦੋਵੇਂ ਇੱਥੇ ਨੇ ਜੀ। ਇੱਕ ਪਰਿਵਾਰ ਨੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਕੇਸ ਕਤਲ ਕੀਤੇ ਹੋਏ ਸਨ, ਉਹਨਾਂ ਨੇ ਇੱਕ ਫੈਸਲਾ ਕੀਤਾ ਭਈ ਅੱਜ ਤੋਂ ਲੈ ਕੇ ਕੇਸ ਕਤਲ ਨਹੀਂ ਕਰਨੇ, ਕੇਸ ਰੱਖਣੇ ਨੇ। ਇਹ ਵੀ ਬੜੀ ਖੁਸ਼ੀ ਦੀ ਗੱਲ ਸੀ। ਨਗਰ ਦੇ ਵਿੱਚੋਂ ਬੜਾ ਉੱਦਮ ਉਪਰਾਲਾ ਕਰਕੇ ਕਾਫੀ ਸਰੀਰਾਂ ਨੇ ਅੰਮ੍ਰਿਤ ਛਕ ਲਿਆ ਜੀ। ਉਹ ਜਿਹੜੇ ਵੀ ਅੰਮ੍ਰਿਤ ਜਿਨ੍ਹਾਂ ਨੇ ਛਕਿਆ ਉਹ ਸਾਰੇ ਬੜਾ ਹੀ ਸਹਿਯੋਗ ਦਿੰਦੇ ਨੇ, ਤੇ ਉਹ ਸਾਰੇ ਜਿਹੜੇ ਨੇ ਉਹ ਕੋਈ ਵੀ ਕੰਮ ਹੈ ਅਸੀਂ ਇਕੱਠੇ ਹੋ ਕੇ ਕਰ ਲੈਂਦੇ ਹਾਂ, ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਬਸ ਇਸ ਤਰ੍ਹਾਂ ਦਾ ਇਹ ਕਾਰੋਬਾਰ ਸਤਿਗੁਰੂ ਆਪ ਚਲਾਈ ਜਾਂਦੇ ਨੇ।
ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਨੇ ਅੰਮ੍ਰਿਤ ਛਕਿਆ, ਹੋਰ ਇੱਦਾਂ ਜਿਹੜੇ ਛੋਟੇ ਛੋਟੇ ਬੱਚੇ ਆ, ਤੁਹਾਨੂੰ ਲੱਗਦਾ ਕਿ ਜੇਕਰ ਸਿਮਰਨ ਦੀ ਕਲਾਸ ਤੁਸੀਂ ਸ਼ਾਮ ਨੂੰ ਜਿਹੜੀ ਇੱਕ ਘੰਟਾ ਚੱਲਦੀ ਹੈ ਨਾ ਸ਼ੁਰੂ ਕਰਦੇ ਤਾਂ ਇਸ ਵੇਲੇ ਬੱਚੇ ਜਿਹੜੇ ਆ ਉਹ ਕਿਸੇ ਨੇ ਮੋਬਾਇਲ 'ਤੇ ਗੇਮ ਖੇਡ ਰਹੇ ਹੋਣਾ ਸੀ, ਕਿਸੇ ਨੇ ਟੀ ਵੀ 'ਤੇ ਫਿਲਮਾਂ ਦੇਖ ਰਹੇ ਹੋਣਾ।
ਹੈ ਤੇ ਇਸ ਤਰ੍ਹਾਂ ਹੀ ਆ ਜੀ। ਬਾਕੀ ਦੂਸਰੀ ਗੱਲ ਵੇਖੋ, ਜਿਹੜੀ ਮੇਰੀ ਤੁਸੀਂ ਮੈਨੂੰ ਕਹਿ ਰਹੇ ਹੋ ਨਾ ਜੀ, ਇਹ ਮੈਂ ਨਹੀਂ ਕੰਮ ਸ਼ੁਰੂ ਕੀਤਾ ਤੇ ਨਾ ਮੈਂ ਕਰਾ ਰਿਹਾ। ਮੈਂ ਤੇ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਮੇਰੀ ਹੁਣ ਬਹੱਤਰ ਸਾਲ ਦੀ ਉਮਰ ਹੈ, ਮੇਰੇ ਕੋਲ ਤੇ ਹੁਣ ਚੌਂਕੜ ਮਾਰ ਕੇ ਬੈਠਾ ਵੀ ਨਹੀਂ ਜਾਂਦਾ ਜੀ, ਉੱਠਿਆ ਵੀ ਨਹੀਂ ਜਾਂਦਾ, ਮੁਸ਼ਕਲ ਹੈ। ਪਰ ਇਹ ਸੰਗਤ ਬਹੁਤ ਸਹਿਯੋਗ ਦਿੰਦੀ ਹੈ। ਇਹਨਾਂ ਨੂੰ ਇਹੋ ਗੱਲ ਕਹੀ ਹੈ ਤੁਸੀਂ ਸਾਰੇ ਸਿੱਖ ਜਾਓ। ਹੁਣ ਕੁਝ ਗੁਰਸਿੱਖ ਇਹੋ ਜਿਹੇ ਨੇ ਜਿਹੜੇ ਗੁਰਬਾਣੀ ਪੜ੍ਹਨੀ ਸਿੱਖ ਗਏ ਨੇ, ਸਾਨੂੰ ਹੁਣ ਕੋਈ ਟੈਨਸ਼ਨ ਨਹੀਂ। ਅਸੀਂ ਜੇ ਫਰਜ਼ ਕਰੋ ਨਾ ਵੀ ਸਰੀਰ ਕਰਕੇ ਸਾਡੇ ਕੋਲ ਆਇਆ ਜਾਵੇ, ਦੋ ਦਿਨ ਨਾ ਆਇਆ ਜਾਵੇ, ਇਹ ਸਾਰਾ ਕੰਮ ਸੰਗਤ ਆਪ ਚਲਾ ਲੈਂਦੀ ਹੈ ਜੀ। ਇਹ ਸਾਰੀ ਸੰਗਤ ਨੂੰ ਇਹਨਾਂ ਦੇ ਅੰਦਰ ਉਪਰਾਲਾ ਕਰਨ ਦਾ ਮਤਲਬ ਖੁਸ਼ੀ ਆ ਵੀ ਸਾਰੇ ਉਹਦੇ ਨਾਲ ਜੁੜਦੇ ਨੇ ਰੱਬ ਦੇ ਨਾਲ। ਬਾਕੀ ਚਲੋ ਇਹਨਾਂ ਦੀ ਮਿਹਰਬਾਨੀ ਹੈ, ਜੇ ਅਸੀਂ ਕੋਈ ਚੰਗੀ ਗੱਲ ਕਹਿੰਦੇ ਹਾਂ ਤੇ ਮੰਨਦੇ ਨੇ ਤੇ ਸਾਡਾ ਵੀ ਉਹਦੇ ਨਾਲ ਮਾਣ ਸਤਿਕਾਰ ਹੈਗਾ ਏ। ਬਸ ਮੇਨ ਗੱਲ ਇਹ ਹੈ ਕਿ ਅਸੀਂ ਬਚਪਨ ਤੋਂ, ਮੈਂ ਤੇ ਅੱਠ ਸਾਲ ਦਾ ਹਾਂ ਜਦੋਂ ਇਸ ਲਾਈਨ ਵਿੱਚ ਆਇਆ, ਤੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਗੁਰੂ ਨਾਨਕ ਸਮਝਿਆ। ਔਰ ਮੈਂ ਜੇ ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਦੀਆਂ ਦੱਸਣ ਲੱਗਾ ਤੇ ਮਤਲਬ ਤੁਸੀਂ ਹੈਰਾਨ ਹੋ ਜਾਵੋਗੇ।
ਕਿਉਂਕਿ ਇਹ ਹੁਣ ਤੁਸਾਂ YouTube ਤੇ ਪਾ ਦੇਣੀ ਹੈ, ਸਾਧ ਸੰਗਤ ਤੇ ਬੜੀ ਮੁਸ਼ਕਲ ਹੋ ਜਾਣੀ ਹੈ। ਮੈਂ ਪੜ੍ਹਿਆ ਸੀ ਕਿ ਨਾਮਦੇਵ ਦੀ ਮਰੀ ਹੋਈ ਗਊ ਜਵਾਈ ਗੁਰਬਾਣੀ ਗੱਲ ਕਹਿੰਦੀ ਹੈ, ਤੇ ਸਤਿਗੁਰਾਂ ਨੇ ਕਿਰਪਾ ਕੀਤੀ। ਮੈਂ ਅੰਮ੍ਰਿਤਸਰ ਸਾਹਿਬ ਤੋਂ ਦੋ ਹਜ਼ਾਰ ਪੰਜ 'ਚ ਇੱਥੇ ਆਣ ਕੇ ਜ਼ਮੀਨ ਲਈ। ਮੇਰੇ ਪਿੰਡ ਵਿੱਚ ਸੇਵਾ ਇੰਨੀ ਚੱਲਦੀ ਸੀ ਕਿ ਇੱਕ ਦਿਨ ਮੈਂ ਵੀ ਸੇਵਾ ਵਿੱਚ ਪੰਦਰਾਂ ਵੀਹ ਦਿਨ ਘਰ ਨਾ ਆਇਆ ਤੇ ਮੇਰੀ ਇੱਕ ਮੱਝ ਜਿਹੜੀ ਸੀ ਨਾ ਉਹ ਬਿਮਾਰ ਹੋ ਕੇ ਤੇ ਆਖਰੀ ਸਵਾਸਾਂ ਤੇ ਚਲੀ ਗਈ। ਉਹਦਾ ਕੋਈ ਸਾਹ ਸ਼ਾਇਦ ਬਾਕੀ ਸੀ। ਜਦੋਂ ਮੈਂ ਆਪਣੇ ਪਰਿਵਾਰ ਵਿੱਚ ਆਇਆ ਨਾ ਤੇ ਗੁਰੂ ਸਾਹਿਬ ਦਾ ਇੰਨਾ ਪਿਆਰ ਸੀ, ਮੇਰੇ ਮਾਤਾ ਪਿਤਾ ਜੀ ਵੀ ਕਹਿਣ ਲੱਗੇ, ਬੇਟਾ ਰੋਜ਼ ਲੋਕ ਸੇਵਾ ਕਰਨ ਜਾਂਦੇ ਨੇ, ਇੱਕ ਦਿਨ ਦੋ ਦਿਨ ਤੂੰ ਚੌਵੀ ਘੰਟੇ ਕਰਦਾ ਰਹਿੰਦਾ ਤੇ ਆਪਣੇ ਮਾਲ ਡੰਗਰ ਵੱਲ ਧਿਆਨ ਰੱਖਿਆ ਕਰ। ਕੁਝ ਮੇਰੇ ਮਾਤਾ ਪਿਤਾ ਨੇ ਮੈਨੂੰ ਸ਼ਬਦ ਵੀ ਇਹੋ ਜਿਹੇ ਬੋਲ ਦਿੱਤੇ, ਤੂੰ ਨਲਾਇਕ ਹੈ ਕਿਸ ਤਰ੍ਹਾਂ। ਉਹ ਮੇਰੇ ਮਨ ਤੇ ਬੜਾ ਗਹਿਰਾ ਅਸਰ ਹੋਇਆ ਉਹਦਾ। ਮੈਂ ਜਾ ਕੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ, ਭਾਵੇਂ ਗੁਰੂ ਸਾਹਿਬ ਜੀ ਤਰਸ ਕਰਕੇ ਬਖਸ਼ ਦਿੰਦੇ ਨੇ, ਬਹੁਤ ਕੁਛ ਦਿੰਦੇ ਨੇ। ਮੈਂ ਅਰਦਾਸ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰੋ, ਤੁਸੀਂ ਸਮਰੱਥ ਹੋ, ਤੁਸੀਂ ਭਗਤ ਨਾਮਦੇਵ ਦੀ ਮਰੀ ਹੋਈ ਗਊ ਜਵਾ ਦਿੱਤੀ ਸੀ, ਇਹ ਤਾਂ ਫਿਰ ਵੀ ਸਾਹ ਹੈਗਾ ਕੋਈ ਨਾ ਕੋਈ, ਕਰ ਕਿਰਪਾ ਕਰ ਦਿਓ। ਤੇ ਜਦੋਂ ਮੇਰੇ ਅੰਦਰੋਂ ਹੀ ਆਵਾਜ਼ ਆਈ ਤੇ ਮੈਂ ਅੰਦਰ ਘਰ ਜਾ ਕੇ ਵੇਖਿਆ ਤੇ ਮੇਰੀ ਮੱਝ ਜਿਹੜੀ ਸੀ, ਤੁਸੀਂ ਹੈਰਾਨ ਹੋ ਜਾਓਗੇ, ਚੌਂ ਲੱਤਾਂ ਤੇ ਖੜੀ ਸੀ ਔਰ ਅਗਾਲੀ ਕਰਦੀ ਪਈ ਸੀ। ਸੋ ਹੋਰ ਵੀ ਬੜੀਆਂ ਗੱਲਾਂ ਨੇ ਮੇਰੇ ਪਿੰਡ 'ਚ ਅੰਮ੍ਰਿਤਸਰ ਵਾਲੀਆਂ ਬਹੁਤ ਗੱਲਾਂ, ਜਿਨ੍ਹਾਂ ਦੇ ਘਰ ਬੱਚੇ ਨਹੀਂ ਸੀ ਪੈਦਾ ਹੁੰਦੇ। ਗੱਲ ਸਿਰਫ ਢੰਗ ਏ, ਅਸੀਂ ਬਾਬੇ ਨਹੀਂ ਬਣਨਾ, ਢੰਗ ਦੱਸਣਾ। ਹੁਣ ਇੱਥੇ ਵੀ ਮੇਰੇ ਪਿੰਡ ਵਿੱਚ ਸੰਗਤ ਏਡੀ ਵਧੀਆ ਹੈ ਵੀ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਸਾਰਿਆਂ ਨੂੰ ਦੱਸਿਆ, ਸਾਰੇ ਪਾਠ ਕਰਦੇ ਨੇ ਘਰ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ। ਜਦੋਂ ਚੜ੍ਹਾਈ ਕਰਦੇ ਇੱਥੇ ਫਿਰ ਅਸੀਂ ਅਰਦਾਸ ਕਰਨੇ ਆ ਵੀ ਅਸੀਂ ਮਹਾਰਾਜ ਜੀ ਦੇ ਨਿਮਿਤ ਪੰਜ ਪਾਠ, ਸੱਤ ਪਾਠ, ਦਸ ਪਾਠ ਕੀਤੇ ਨੇ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਧ ਸੰਗਤ ਸਾਰੇ ਜਦੋਂ ਸਹਿਯੋਗ ਦਿੰਦੇ ਨੇ ਫਿਰ ਮਨ ਨੂੰ ਖੁਸ਼ੀ ਹੁੰਦੀ ਹੈ। ਕਦੀ ਕਦੀ ਇਸ ਤਰ੍ਹਾਂ ਵੀ ਹੁੰਦਾ ਸਾਡਾ ਰਸਤਾ ਖਰਾਬ ਹੋ ਗਿਆ ਜੀ, ਮੰਨ ਲਓ ਇਸੇ ਤਰ੍ਹਾਂ ਜੇ ਟਿੰਮੀ ਭਾਜੀ ਉਦਮ ਉਪਰਾਲਾ ਕਰਕੇ ਪੰਜ ਸੱਤ ਦਸ ਬੱਚਿਆਂ ਨੂੰ ਨਾਲ ਲੈ ਕੇ ਕਹਿੰਦੇ ਚਲੋ ਮਿੱਟੀ ਪਾ ਲਈਏ, ਮਿੱਟੀ ਪਾਉਣ ਲੱਗ ਪੈਂਦੇ ਨੇ ਜੀ। ਮਤਲਬ ਬਹੁਤ
ਇਹ ਸਿਮਰਨ ਸਿਮਰਨ ਦੀ ਆਪਾਂ ਗੱਲ ਕਰ ਰਹੇ ਕਿ ਇੱਦਾਂ ਵੀ ਹੁੰਦਾ ਵਾ ਕਿ ਜਦੋਂ ਮੰਨ ਲਓ ਕਿਸੇ ਦੇ ਘਰ ਤੁਸੀਂ ਸਿਮਰਨ ਕਰਨ ਜਾਂਦੇ ਹੋ, ਰੋਜ਼ਾਨਾ ਇੱਕ ਘਰ ਦੇ ਵਿੱਚ ਜਾਣਾ ਤੁਸੀਂ, ਉੱਥੇ ਮੰਨ ਲਓ ਕਿਸੇ ਕੋਲ ਜਲ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਉਹ ਫਿਰ ਕੌਣ ਕਰਦਾ ਹੈ?
ਉਹ ਵੇਖੋ ਜੀ, ਜਿਹੜਾ ਇੱਥੇ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਸ ਘਰ ਵਿੱਚ ਵੀ ਜਾਣਾ ਨਾ, ਉਹ ਵੱਧ ਤੋਂ ਵੱਧ ਮਤਲਬ ਦਸ ਵੀਹ ਰੁਪਈਏ ਤੁਸੀਂ ਭੇਟਾ ਦੇ ਦਿਓ, ਸਾਨੂੰ ਸੌ ਪੰਜਾਹ ਦੀ ਲੋੜ ਨਹੀਂ ਗੀ। ਉਹ ਫਿਰ ਸੰਗਤ ਕੀ ਕਰਦੀ ਹੈ, ਜਦੋਂ ਕੋਈ ਦਸ ਦੀ ਸਮਰੱਥਾ ਦਸ ਦੇ ਦਿੰਦੀ ਹੈ, ਜਦੋਂ ਕੋਈ ਪੰਜਾਹ ਪੰਜਾਹ ਦੇ ਦਿੰਦੀ ਹੈ। ਕਈ ਪ੍ਰੇਮੀ ਇਹੋ ਜਿਹੇ ਨੇ ਜਿਹੜੇ ਪੰਜ ਪੰਜ ਸੌ ਰੁਪਈਆ ਵੀ ਦੇ ਦਿੰਦੇ ਨੇ। ਹੁਣ ਇਸ ਵੇਲੇ ਸਾਡੇ ਕੋਲ ਤਕਰੀਬਨ ਤੀਹ ਹਜ਼ਾਰ ਰੁਪਈਆ ਇਕੱਠਾ ਹੋ ਗਿਆ ਹੋਣਾ ਜੀ। ਉਹ ਫਿਰ ਅਸੀਂ ਸੰਗਤ ਨੂੰ ਕਹਿੰਦੇ ਵੀ ਜਿਹਦੇ ਕੋਲ ਪੈਸੇ ਨਹੀਂ ਹੈਗੇ, ਉਹ ਚਾਹੁੰਦਾ ਮੈਂ ਦੇਗ ਬਣਾਉਣੀ ਆ, ਉਹ ਤੇ ਵੱਖਰੀ ਗੱਲ ਏ, ਇਹਨਾਂ ਪੈਸਿਆਂ 'ਚੋਂ ਵੀ ਅਸੀਂ ਦੇਣ ਨੂੰ ਤਿਆਰ ਹਾਂ, ਤੁਸੀਂ ਲੈ ਲਓ। ਬਾਕੀ ਅਸੀਂ ਸਾਰੇ ਸਿੱਖ ਕਿਰਤੀ ਹਾਂ, ਸਾਡੇ ਕੋਲ ਆਪ ਅਸੀਂ ਦਸਵੰਧ ਕੱਢਦੇ ਹਾਂ, ਸਾਡੇ ਕੋਲ ਇੰਨੀ ਮਾਇਆ ਦਸਵੰਧ ਦੀ ਖੜੀ ਹੁੰਦੀ, ਅਸੀਂ ਤੇ ਵਾਹਿਗੁਰੂ ਅੱਗੇ ਹੱਥ ਜੋੜਨੇ ਹਾਂ, ਹੇ ਪਰਮਾਤਮਾ ਸਾਨੂੰ ਕੋਈ ਟਿਕਾਣਾ ਦੱਸੋ ਅਸੀਂ ਕਿੱਥੇ ਲਾਈਏ। ਉਹ ਫਿਰ ਸਾਨੂੰ ਕੋਈ ਮੁਸ਼ਕਲ ਨਹੀਂ ਗੀ। ਆ ਪਹਿਲੀ ਤੇ ਗੱਲ ਸਾਡੇ ਕੋਲ ਮੰਗਦਾ ਹੀ ਕੋਈ ਨਹੀਂ, ਹਰ ਆਪਣਾ ਯਤਨ ਆਪ ਕਰ ਲੈਂਦਾ। ਬਾਕੀ ਅਸੀਂ ਚਾਹ ਪਾਣੀ ਪੀਂਦੇ ਨਹੀਂ ਗੇ, ਕੜਾਹ ਪ੍ਰਸਾਦ ਦੀ ਦੇਗ ਤਿਆਰ ਹੁੰਦੀ ਹੈ, ਉਹ ਅਸੀਂ ਵਰਤਾ ਕੇ ਤੇ ਉਸ ਤੋਂ ਬਾਅਦ ਖੁਸ਼ੀਆਂ ਸੰਗਤ ਲੈ ਕੇ ਚਲੀ ਜਾਂਦੀ ਹੈ।
ਸੰਗਤਾਂ ਆਉਂਦੀਆਂ ਸਿਮਰਨ ਕਰਨ, ਜਿਹੜਾ ਉਹਨਾਂ ਦੇ ਅੰਦਰ ਉਤਸ਼ਾਹ ਹੈ ਜੀ, ਉਹਦਾ ਕੀ ਕਾਰਨ ਸਮਝਦੇ ਹੋ ਕਿ ਜਿਹੜੀ ਰੋਜ਼ਾਨਾ ਸੰਗਤ ਆਉਂਦੀ ਹੈ?
ਉਹਨਾਂ ਦਾ ਉਤਸ਼ਾਹ ਇਹ ਹੈ ਜੀ, ਜੋ ਮੰਗੇ ਠਾਕਰ ਆਪਣੇ ਤੇ, ਉਹ ਸੰਗਤਾਂ ਆਪ ਦੱਸਦੀਆਂ ਵੀ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ। ਸੰਗਤ ਕਹਿੰਦੀ ਹੈ ਜੋ ਅਸੀਂ ਮੰਗਨੇ ਹਾਂ ਰੱਬ ਅੱਗੇ ਸਾਨੂੰ ਸ਼ਾਂਤੀ ਮਿਲਦੀ ਹੈ, ਅਸੀਂ ਆਪਣੇ ਘਰਾਂ ਵਿੱਚ ਖੁਸ਼ ਹਾਂ ਜੀ। ਉਹਨਾਂ ਦਾ ਚਿਹਰਾ ਹੀ ਜਿਹੜਾ ਇੱਕ ਵੱਖਰਾ ਹੈ ਜੀ। ਉਹ ਸਤਿਗੁਰੂ ਦੀ ਕਿਰਪਾ, ਜਦੋਂ ਆਪਾਂ ਸਤਿਗੁਰੂ ਦੀ ਗੁਰਮੱਤ ਦੇ ਅਨੁਸਾਰ ਸੇਵਾ ਕਰਨੇ ਆ ਜੀ, ਸਤਿਗੁਰੂ ਸਤਿਗੁਰੂ ਕਰਾਉਂਦੇ ਨੇ ਸਾਡੇ ਕੋਲ, ਜਾਂ ਅਸੀਂ ਗੁਰਬਾਣੀ ਪੜ੍ਹਨੇ ਆ ਜੀ, ਤੇ ਫਿਰ ਜਦੋਂ ਸਿਮਰਨ ਕਰਨੇ ਆ ਸਾਡਾ ਅੰਦਰ ਮਨ ਟਿਕ ਜਾਂਦਾ ਤੇ ਫਿਰ ਸਤਿਗੁਰੂ ਖੁਸ਼ੀਆਂ ਬਖਸ਼ਦੇ ਨੇ। ਸਾਰੀ ਸੰਗਤ ਹੀ ਬੜੀ ਖੁਸ਼ ਹੈ। ਬਾਕੀ ਇਸ ਨਗਰ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਪੰਜ 'ਚ ਆਏ ਸੀ, ਆ ਵੀ ਹੁਣ ਨਗਰ ਦੀਆਂ ਸੰਗਤਾਂ ਖੜੀਆਂ ਨੇ। ਇੱਕ ਵਾਰ ਇੱਥੇ ਅਰਦਾਸ ਬੇਨਤੀ ਸੰਗਤ ਨੇ ਕੀਤੀ ਸੀ, ਕਿਉਂਕਿ ਗੁਰੂ ਸਾਹਿਬ ਅੱਗੇ ਅਰਦਾਸ ਸੰਗਤ ਕਰੇ ਤੇ ਪ੍ਰਵਾਨ ਹੋ ਜਾਂਦੀ ਹੈ ਜੀ। ਪ੍ਰਵਾਨ ਸੰਗਤ ਨੇ ਅਰਦਾਸ ਕੀਤੀ ਸੀ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਵਿਦੇਸ਼ ਵਿੱਚ ਬੀਬੀ ਰਹਿੰਦੀ ਹੈ, ਉਹਦੇ ਪੇਟ ਵਿੱਚ ਬੱਚਾ ਪੁੱਠਾ ਏ, ਡਾਕਟਰ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਇਹ ਬੜਾ ਮੁਸ਼ਕਲ ਹੈ ਇਹਦਾ ਆਪਰੇਸ਼ਨ ਕਰਨਾ। ਉਹਦੀ ਸਾਰੀ ਸੰਗਤ ਨੇ ਅਰਦਾਸ ਕੀਤੀ, ਗੁਰੂ ਸਾਹਿਬ ਨੇ ਤਰਸ ਕੀਤਾ, ਬੱਚਾ ਸਿੱਧਾ ਹੋ ਗਿਆ ਜੀ। ਮਤਲਬ ਇਸ ਘਰ ਵਿੱਚ ਤੇ ਵੱਡੇ ਇੱਥੇ ਜੋ ਮੰਗਨੇ ਆ ਜੀ ਸੋ ਹੀ ਮਿਲਦਾ ਇੱਥੇ। ਇਸ ਕਰਕੇ ਸੰਗਤ ਉਤਸ਼ਾਹ ਕਰਦੀ ਹੈ ਤੇ ਫਿਰ ਭੱਜੀ ਆਉਂਦੀ ਹੈ ਜੀ। ਇੱਕ ਦੂਜੇ ਨੂੰ ਕਹਿੰਦੇ ਨੇ, ਆਪ ਨਹੀਂ ਆਉਂਦੇ ਸਗੋਂ ਗੁਆਂਢੀਆਂ ਨੂੰ ਵੀ ਕਹਿੰਦੇ ਨੇ ਚਲੋ ਚੱਲੀਏ ਸੱਤ ਵੱਜ ਗਏ ਨੇ ਜੀ, ਚਲੋ ਚੱਲੀਏ ਸੱਤ ਵੱਜ ਗਏ ਨੇ ਜੀ। ਇਸ ਤਰ੍ਹਾਂ ਸੰਗਤ 'ਚ ਬੜਾ ਉਤਸ਼ਾਹ ਹੈ ਜੀ।
ਜਦੋਂ ਵੀ ਕੋਈ ਇਨਸਾਨ ਕੋਈ ਵੀ ਕਾਰਜ ਚੰਗਾ ਕੰਮ ਸ਼ੁਰੂ ਕਰਦਾ, ਉਹਦਾ ਇੱਕ ਸੁਪਨਾ ਲੈ ਕੇ ਚੱਲਦਾ ਹੈ ਜੀ। ਤੁਸੀਂ ਸਾਰੀ ਸੰਗਤ ਕੀ ਸੁਪਨਾ ਲੈ ਕੇ ਚੱਲੇ ਹੋ ਇਹ ਸਿਮਰਨ ਜਿਹੜਾ ਤੁਸੀਂ ਸ਼ਾਮ ਨੂੰ ਕਰਵਾਉਣੇ ਹੋ ਜੀ?
ਮੇਰਾ ਤੇ ਸੁਪਨਾ ਬਚਪਨ ਤੋਂ ਇਹ ਹੈ ਭਈ ਮੈਂ ਖੁਦ ਆਪ ਰੱਬ ਨੂੰ ਵੇਖਿਆ ਜੀ, ਕਈਆਂ ਰੰਗਾਂ 'ਚ ਵੇਖਿਆ। ਮੇਰਾ ਸੁਪਨਾ ਇਹ ਵੀ ਜੋ ਮੇਰੇ ਨਾਲ ਬੀਤੀ ਹੈ ਮੇਰੀ ਜ਼ਿੰਦਗੀ ਦੇ ਵਿੱਚ, ਕਿਉਂਕਿ ਮੇਰੀ ਜ਼ਿੰਦਗੀ 'ਚ ਮੈਨੂੰ ਬਹੁਤ ਆਨੰਦ ਮਿਲਿਆ। ਮੇਰੇ ਦੋ ਬੱਚੇ ਨੇ, ਉਹ ਦਰਬਾਰ ਸਾਹਿਬ ਸੇਵਾ ਕਰਦੇ ਨੇ। ਸਾਡੇ ਘਰ ਦੇ ਵਿੱਚ ਮਹਾਰਾਜ ਨੇ ਪਿਆਰ ਬਖਸ਼ਿਆ। ਅਸੀਂ ਰਾਤ ਨੂੰ ਸਬਜ਼ੀ ਨਹੀਂ ਬਣਾਈ ਤੇ ਅਚਾਰ ਨਾਲ ਵੀ ਖਾ ਕੇ ਸਾਰੇ ਖੁਸ਼ ਨੇ। ਪੋਤੇ ਮੇਰੇ ਜਵਾਨ ਨੇ, ਕੋਈ ਇਹ ਨਹੀਂ ਕਹਿੰਦਾ ਜੀ ਆਹ ਸਬਜ਼ੀ ਨਹੀਂ ਬਣੀ, ਆਹ ਨਹੀਂ ਸਬਜ਼ੀ। ਲੋਕ ਅੱਜ ਬਾਹਰ ਦੀ ਦੌੜ ਸਾਰਿਆਂ ਲਾਈ ਹੋਈ ਹੈ। ਮੇਰੇ ਬੱਚੇ ਪੜ੍ਹੇ ਲਿਖੇ ਨੇ, ਕਦੀ ਬਾਹਰ ਵੱਲ ਧਿਆਨ ਨਹੀਂ ਕੀਤਾ। ਠੀਕ ਹੈ, ਜਦੋਂ ਹੁਕਮ ਹੋਏਗਾ ਉਦੋਂ ਸੋ ਸਿਮਰਨ ਕਰਦੇ ਨੇ। ਸੋ ਗੁਰੂ ਸਾਹਿਬ ਇਸ ਤਰ੍ਹਾਂ ਕਿਰਪਾ ਕਰਦੇ ਨੇ, ਮਤਲਬ ਇਸ ਤਰ੍ਹਾਂ ਹੀ ਸੇਵਾ ਲੈਂਦੇ ਰਹਿਣ। ਮਤਲਬ ਅਸੀਂ ਇਹੋ ਹੀ ਭਾਵਨਾ ਰੱਖਦੇ ਹਾਂ, ਸਤਿਗੁਰੂ ਜੀ ਕਿਰਪਾ ਕਰਨ ਸਾਡੇ ਕੋਲ ਇਸ ਤਰ੍ਹਾਂ ਹੀ ਸੇਵਾ ਸਾਰੇ ਨਗਰ ਲੈਂਦੇ ਰਹਿਣ। ਮੇਰੇ ਮਨ 'ਚ ਜਿਹੜੀ ਭਾਵਨਾ ਉਹ ਇਹੋ ਹੀ ਹੈ, ਜਿਸ ਤਰ੍ਹਾਂ ਮੈਨੂੰ ਸੁੱਖ ਪ੍ਰਾਪਤ ਹੋਇਆ। ਸੁੱਖ ਮੈਂ ਗੱਡੀ ਦਾ ਨਹੀਂ ਸਮਝਦਾ ਵੀ ਚਾਲੀ ਲੱਖ ਗੱਡੀ ਮਿਲੇ ਤੇ ਫਿਰ ਉਹ 'ਚ ਸੁੱਖ ਹੈ। ਸੁੱਖ ਅੰਦਰ ਦਾ ਹੈ। ਮੈਂ ਕੱਪ ਕੱਪੜੇ ਮੈਲੇ ਕਚੋਲੇ ਵੀ ਪਾ ਕੇ ਖੁਸ਼ ਰਹਿੰਦਾ ਵਾਂ, ਮਤਲਬ ਮੈਂ ਆਪਣੇ ਦਸਾਂ ਨੌਂ ਦੀ ਕਿਰਤ ਕਰਕੇ ਖੁਸ਼ ਰਹਿੰਦਾ ਵਾਂ। ਇਸ ਕਰਕੇ ਮੇਰੇ ਪਿੰਡ 'ਚ ਮੈਂ ਇਹੋ ਚਾਹੁੰਦਾ ਵੀ ਇਸ ਘੁੰਡੀ ਦਾ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਨਾਮ ਸਿਮਰਨ ਵਿੱਚ ਤਾਕਤ ਕਿੰਨੀ ਕੁ ਹੈ, ਸਾਰਾ ਹੀ ਪਿੰਡ ਖੁਸ਼ ਰਹੇ। ਤੇ ਹੁਣ ਸਾਰਾ ਹੀ ਪਿੰਡ ਖੁਸ਼ ਹੈ ਜੀ। ਕੋਈ ਕਿਸੇ ਜੇ ਕੋਈ ਕੁਦਰਤੀ ਵੇਖੋ ਗੱਲ ਕਿਸੇ ਚੀਜ਼ ਦਾ ਨਾਸ ਤੇ ਹੁੰਦਾ ਨਹੀਂ, ਜੇ ਕੋਈ ਨਿੰਦਿਆ ਕਰਨ ਲੱਗਦਾ ਤਾਂ ਉਸੇ ਵੇਲੇ ਉਹਨੂੰ ਕਹਿੰਦੇ ਨਹੀਂ ਭਾਈ ਨਾ ਕਰ, ਆਪਾਂ ਨਿੰਦਿਆ ਨਹੀਂ ਕਰਨੀ, ਪਰਾਂ ਹੋ ਜਾਂਦੇ ਨੇ। ਸੋ ਸਾਰੀ ਸੰਗਤ ਨੂੰ ਮੇਰਾ ਤੇ ਇਹੋ ਹੀ ਆ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਤੇ ਸਤਿਗੁਰਾਂ ਤੋਂ ਖੁਸ਼ੀਆਂ ਲੈਣ ਤੇ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਆਉਣ, ਤੇ ਆ ਵੀ ਰਹੀਆਂ ਨੇ ਜੀ। ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸੰਗਤ ਨਾਲ ਗੱਲਬਾਤ ਕੀਤੀ ਹੈ, ਬਜ਼ੁਰਗ ਕਹਿ ਰਹੇ ਕਿ ਅਸੀਂ ਨਹੀਂ ਕਰ ਰਹੇ, ਸਾਰੀ ਸੰਗਤ ਕਰ ਰਹੀ ਹੈ। ਬਹੁਤ ਸੋਹਣੇ ਜਿਹੜੇ ਇਹਨਾਂ ਨੂੰ ਨਤੀਜੇ ਇਸ ਗੱਲ ਦੇ ਮਿਲ ਰਹੇ। ਇੱਕ ਤੇ ਬੱਚੇ ਜਿਹੜੇ ਆ ਉਹ ਚੰਗੇ ਪਾਸੇ ਹੁਣ ਤੋਂ ਲੱਗਣਗੇ, ਉਹਨਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਜਿਹੜਾ ਆ ਉਹ ਪਿਆਰ ਸਤਿਕਾਰ ਬਣੇਗਾ। ਸੋ ਬਹੁਤ ਸੋਹਣਾ ਉਪਰਾਲਾ ਹੈ।
ਜਦੋਂ ਬਾਬਾ ਜੀ ਨੇ ਸਿਮਰਨ ਪਿੰਡ ਵਾਲਿਆਂ ਨੂੰ ਚਾਲੂ ਕਰਾਇਆ ਤੇ ਦਾਸ ਹੁਣੀ ਵੀ ਤਕਰੀਬਨ ਡੇਲੀ ਆਉਂਦੇ ਆ। ਮੈਂ ਮਜ਼ਦੂਰੀ ਕਰਨ ਵਾਲਾ ਬੰਦਾ ਹਾਂ ਜੀ। ਮੈਂ ਜਦੋਂ ਕਿਤੇ ਲੇਟ ਵੀ ਹੋ ਜਾਵਾਂ ਲੇਟ ਵੀ ਹੋ ਜਾਵਾਂ ਤਾਂ ਮੈਨੂੰ ਉੱਥੇ ਇਹੀ ਰਹਿੰਦਾ ਵੀ ਮੈਂ ਜਲਦੀ ਤੋਂ ਜਲਦੀ ਆਪਣੇ ਮੈਂ ਘਰ ਜਾਵਾਂ ਮਜ਼ਦੂਰੀ ਕਰਕੇ, ਤਾਂ ਮੈਂ ਸਿਮਰਨ ਦੇ ਵਿੱਚ ਸ਼ਾਮਲ ਹੋਵਾਂ ਜਾ ਕੇ। ਸਿਮਰਨ ਦੇ ਵਿੱਚ ਇਹ ਆਉਣ ਦੇ ਨਾਲ ਲੋਕਾਂ ਨੂੰ ਉਤਸ਼ਾਹ ਮਿਲਿਆ ਜੀ। ਇੱਕ ਤਾਂ ਜੋ ਸ਼ਾਮ ਨੂੰ ਸਮਝ ਲਓ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਸਿਮਰਨ ਹੁੰਦਾ, ਤੇ ਸੱਤ ਵਜੇ ਬੀਬੀਆਂ ਔਰ ਜਾਂ ਬੰਦੇ ਜਾਂ ਬੱਚੇ ਮਾੜੇ ਮੋਬਾਇਲ ਲੈ ਕੇ ਉਹਨਾਂ ਦੇ ਵਿੱਚ ਦੇਖਦੇ ਸੀਗੇ, ਉਹਨਾਂ ਦੇ ਵਿੱਚ ਬਹੁਤ ਰਾਹਤ ਮਿਲੀ ਆ ਜੀ। ਕਿਉਂਕਿ ਸਾਡੇ ਖੁਦ ਹੀ ਘਰਾਂ ਦੇ ਵਿੱਚ ਬੱਚਿਆਂ ਨੇ, ਜਿਨ੍ਹਾਂ ਨੇ ਪੜ੍ਹਦੇ ਵੀ ਹੈਗੇ ਆ, ਉਹਨਾਂ ਨੇ ਵੀ ਆਪਣਾ ਮੋਬਾਇਲ ਲੈ ਕੇ ਤਾਂ ਮਤਲਬ ਇਸ ਪਾਸੇ ਨੂੰ ਲੱਗਦੇ ਸੀਗੇ। ਤੋ ਜਦੋਂ ਆਪਾਂ ਘਰੋਂ ਦੇ ਘਰਾਂ ਦੇ ਵਿੱਚੋਂ ਤੁਰੇ ਆ ਇਸ ਪਾਸੇ ਨੂੰ, ਤੇ ਸਾਡੇ ਬੱਚੇ ਵੀ ਸਾਡੇ ਨਾਲ ਤੁਰੇ ਆ ਜੀ। ਉਹ ਬੱਚੇ ਸਾਡੇ ਜਿਹੜੇ ਆ ਗੁਰਸਿੱਖ ਹੈਗੇ ਆ ਜੀ, ਬੱਚੇ ਸਾਡੇ ਨਾਲ ਤੁਰੇ ਆ। ਬੱਚੇ ਸਾਨੂੰ ਤੁਰਨ ਦੇ ਨਾਲ ਇੰਨਾ ਕੁ ਫਾਇਦਾ ਹੋਇਆ ਜੀ ਵੀ ਹੁਣ ਸਾਡੇ ਬੱਚਿਆਂ ਦੇ ਬੱਚਿਆਂ ਨੇ ਜਾ ਕੇ ਲੰਗਰ ਪਾਣੀ ਬਣਾਉਣਾ ਆ ਤੇ ਛਕਣਾ ਆ। ਨਾ ਅਸੀਂ ਸੱਤ ਤੋਂ ਅੱਠ ਵਜੇ ਤੱਕ ਟੀ ਵੀ ਦੇਖ ਸਕਦੇ ਬੱਚੇ, ਨਾ ਕੋਈ ਮਾੜੇ ਕੰਮ ਦੇ ਪਿੱਛੇ ਜਾ ਸਕਦੇ ਆ, ਨਾ ਕੋਈ ਬੰਦਾ ਸਾਡੇ ਮੇਰੇ ਜੋ ਲਾਗੇ ਦੇ ਇਲਾਕੇ ਦੇ ਜਾਂ ਮੇਰੇ ਸਹਿਯੋਗੀ ਹੈਗੇ ਜਾਂ ਮੇਰੇ ਗੁਆਂਢੀ ਹੈਗੇ ਆ, ਜੇ ਕੋਈ ਮਾੜਾ ਸੇਵਨ ਕਰਦਾ ਸੀ ਤਾਂ ਉਹ ਮਾੜੇ ਸੇਵਨ ਵੀ ਕਰਨੋਂ ਹਟ ਗਏ। ਕਈ ਬੰਦੇ ਚੰਗਿਆਂ ਕੰਮਾਂ ਦੇ ਪਿੱਛੇ ਲੱਗ ਗਏ। ਇਹ ਸਾਡਾ ਜਿਹੜਾ ਗੁਰੂ ਘਰ ਹੈਗੇ ਨੇ ਜੀ, ਗੁਰੂ ਘਰ ਹੈਗੇ ਆ ਸਾਡੇ ਟਿੰਮੀ ਸ਼ਾਹੀ ਜੀ ਦੇ ਡੈਡੀ ਜੀ ਸਰਦਾਰ ਹਰਦੇਵ ਸਿੰਘ ਸ਼ਾਹੀ, ਇਹ ਸਾਡੇ ਗੁਰੂ ਘਰ ਤੀਸਰੀ ਵਾਰੀ ਢਾਹ ਕੇ ਬਣੇ ਆ ਜੀ। ਜਿੱਦਾਂ ਜਿੱਦਾਂ ਦਾ ਮਤਲਬ ਗਾਂਹ ਤੋਂ ਗਾਂਹ ਉਪਰਾਲਾ ਹੁੰਦਾ ਗਿਆ, ਉੱਦਾਂ ਉੱਦਾਂ ਬਣੇ, ਮਤਲਬ ਚਾਲੂ ਹੋਇਆ, ਉੱਦਾਂ ਦਾ ਬਣੇ ਆ। ਤੇ ਜਦੋਂ ਟਿੰਮੀ ਸ਼ਾਹੀ ਦੇ ਡੈਡੀ ਸਰਪੰਚ ਬਣੇ ਆ, ਤੇ ਉਸ ਦਿਨ ਤੋਂ ਅਸੀਂ ਇਹਨਾਂ ਨੇ ਇੱਕ ਗੱਲ ਕਹਿ ਦਿੱਤੀ ਵੀ ਆਪਾਂ ਗੁਰੂ ਘਰ, ਸਾਡਾ ਜਿਹੜਾ ਗੁਰੂ ਘਰ ਆ, ਸਾਡੇ ਦਸਾਂ ਵੀਹਾਂ ਪੰਜਾਹਾਂ ਪਿੰਡਾਂ ਤੋਂ ਵਧੀਆ ਕਰਕੇ ਬਣਾਉਣਾ, ਪਰ ਸਾਡਾ ਜਿੰਨਾ ਵੀ ਮਰਜ਼ੀ ਪੈਸਾ ਲੱਗ ਜਾਏ। ਉਹਨਾਂ ਨੇ ਇਹ ਗੱਲ ਚਾਲੂ ਕਰਕੇ ਚਲੇ ਗਏ, ਉਹ ਦੁਨੀਆ ਤੋਂ ਚਲੇ ਗਏ, ਸੁਰਗਵਾਸ ਹੋ ਗਏ। ਉਸ ਤੋਂ ਬਾਅਦ ਇਹਨਾਂ ਦਾ ਬੇਟਾ ਟਿੰਮੀ ਸ਼ਾਹੀ ਜੀ, ਜਿਹੜੇ ਕਿ ਕੈਨੇਡਾ ਤੋਂ ਆ ਗਏ। ਕੈਨੇਡਾ ਤੋਂ ਆ ਕੇ ਦੇਖੋ, ਲੋਕੀ ਕੈਨੇਡਾ ਨੂੰ ਜਾਂਦੇ ਆ, ਪਰ ਇਹਨਾਂ ਨੇ ਕੈਨੇਡਾ ਦੀ ਕਮਾਈ ਨੂੰ ਲੱਤ ਮਾਰ ਕੇ ਪਿੰਡ ਦੇ ਵਿੱਚ ਆਏ। ਪਿੰਡ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਡੈਡੀ ਦੀ ਕਮਾਨ ਸਾਂਭੀ ਔਰ ਸਾਂਭ ਕੇ ਕਮਾਨ ਗੁਰੂ ਘਰ ਦਾ ਜਿੰਨਾ ਵੀ ਪੈਸਾ ਗੁਰੂ ਘਰ ਘੱਟੋ ਘੱਟ ਜੀ ਮੇਰੇ ਹਿਸਾਬ ਦੇ ਨਾਲ ਕੋਈ ਪੰਦਰਾਂ ਵੀਹ ਲੱਖ ਰੁਪਈਆ ਆਪਣੀ ਜੇਬ ਦੇ ਵਿੱਚੋਂ ਖਰਚ ਕਰਕੇ, ਜਿੰਨੇ ਐਨ ਆਰ ਭਰਾ ਵੀਰ ਪਿੰਡ ਦੇ ਬਾਹਰ ਆ ਜਾਂ ਭੈਣਾਂ ਬਾਹਰ ਆ, ਉਹਨਾਂ ਕੋਲੋਂ ਇਸ ਵੀਰ ਨੇ ਫੋਨ ਕਰ ਕਰਕੇ ਉਹਨਾਂ ਕੋਲ ਪੈਸਾ ਮੰਗਾ ਕੇ ਗੁਰੂ ਘਰ ਜਿਹੜੇ ਇਸ ਲਈ ਬਿਲਕੁਲ ਤਿਆਰ ਪਰ ਤਿਆਰ ਆ। ਅਸੀਂ ਬਹੁਤ ਘੱਟੋ ਘੱਟ ਵੀ ਤਾਂ ਮੇਰੇ ਹਿਸਾਬ ਨਾਲ ਅੱਠ ਦਸ ਸਾਲ ਜਿਹੜੇ ਮਹਾਰਾਜ ਦੇ ਸਰੂਪ ਸੀਗੇ ਉਹ ਲਾਗੇ ਰੱਖੇ ਹੋ ਸੀਗੇ ਕਿਸੇ ਦੇ, ਉਹ ਫਿਰ ਐਤਕੀਂ ਅਸੀਂ ਜਦੋਂ ਅਖੰਡ ਪਾਠ ਸਾਹਿਬ ਸਾਲਾਨਾ ਕਰਾਉਂਦੇ ਹਾਂ ਅਸੀਂ ਪਿੰਡ ਦੇ ਵਿੱਚ, ਪਿੰਡ ਦੀ ਦੇਹ ਅਰੋਗਤਾ ਦੇ ਵਾਸਤੇ, ਜਦੋਂ ਆਪਾਂ ਉਹ ਘਰ ਦੇ ਉਸ ਗੁਰੂ ਘਰ ਦੇ ਵਿੱਚ ਤਿਆਰ ਕਰਕੇ ਤੇ ਮਹਾਰਾਜ ਨੂੰ ਅਸੀਂ ਉੱਧਰ ਖੜਿਆ ਤੇ ਫਿਰ ਆਪਾਂ ਅਖੰਡ ਪਾਠ ਸਾਹਿਬ ਜੋ ਸਾਲਾਨਾ ਕੀਤਾ। ਔਰ ਉਪਰਾਲਾ ਬਹੁਤ ਸਾਡੇ ਭਾਈ ਜਸਵੀਰ ਸਿੰਘ ਜੀ, ਇਹਨਾਂ ਨੇ ਕਿਤੇ ਦੇਖੇ ਸੀਗੇ ਕੋਈ ਸਿਮਰਨ ਕਰਦਾ, ਇਹਨਾਂ ਨੇ ਆਪਣੇ ਬਾਪੂ ਜੀ ਨੂੰ ਆ ਕੇ ਕਿਹਾ ਵੀ ਉਸ ਪਿੰਡ ਦੇ ਵਿੱਚ ਮੈਂ ਸਿਮਰਨ ਕਰਦੇ ਦੇਖੇ ਆ। ਫਿਰ ਬਾਬਾ ਜੀ ਨੇ ਸਾਡੇ ਨਾਲ ਗੱਲ ਕੀਤੀ, ਕਿਉਂ ਆਪਾਂ ਗੁਰੂ ਘਰ ਤੜਕੇ ਆਉਂਦੇ ਆ, ਅੰਮ੍ਰਿਤ ਵੇਲੇ ਆ ਕੇ ਜਦੋਂ ਇਹਨਾਂ ਨੇ ਗੱਲ ਕੀਤੀ ਵੀ ਆਹ ਜਿਹੜਾ ਉਪਰਾਲਾ ਆ ਇਹ ਚਲਾਉਣਾ ਚਾਹੀਦਾ ਆ, ਤੋ ਸੋ ਜਿਹੜਾ ਉਪਰਾਲਾ ਆ ਮੇਰੇ ਹਿਸਾਬ ਨਾਲ ਜੀ ਕੋਈ ਸੱਠ ਕੁ ਦਿਨ ਹੋ ਚੱਲੇ ਆ, ਦੋ ਮਹੀਨੇ ਹੋ ਚੱਲੇ ਆ ਇਸ ਉਪਰਾਲੇ ਨੂੰ। ਸਾਡੇ ਨਾਲ ਥੋੜ੍ਹੀ ਸੰਗਤ ਜੁੜਦੀ ਜੁੜਦੀ ਇਸ ਵੇਲੇ ਉਹ ਵੀ ਸੰਗਤ ਜੁੜੀ ਆ ਜਿਹੜੇ ਕਿ ਨਿੱਤ ਦੇ ਦਾਰੂ ਪੀਣ ਵਾਲੇ ਮੇਰੇ ਵੀਰ, ਨਿੱਤ ਦੇ ਸੇਵਨ ਕਰਨ ਵਾਲੇ ਮੇਰੇ ਵੀਰ, ਟੀਕੇ ਲਾਉਣ ਵਾਲੇ ਮੇਰੇ ਵੀਰ। ਜਿਹੜਾ ਸਾਡਾ ਪਿੰਡ ਆ ਔਰ ਇੰਨਾ ਕੁ ਵਧੀਆ ਬਣ ਗਿਆ ਔਰ ਇੰਨਾ ਕੁ ਚੰਗਾ ਬਣ ਗਿਆ, ਤੁਸੀਂ ਦੇਖ ਹੀ ਲਿਆ, ਸੌ ਸਵਾ ਸੌ ਆਦਮੀ ਹੋਣਾ ਤੇ ਗਾਂਹ ਤੋਂ ਗਾਂਹ ਦੁਨੀਆ ਸੰਗਤ ਵੱਧਦੀ ਆ, ਘਟਦੀ ਨਹੀਂ।
ਪਿੰਡ ਫਾਂਵੜਾ ਦੀ ਜੋ ਸੰਗਤ ਆ, ਜੋ ਉਪਰਾਲਾ ਬਾਬਾ ਜੀ ਨੇ ਸ਼ੁਰੂ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਅੱਜ ਉਹ ਕਾਫੀ ਜ਼ਿਆਦਾ ਪ੍ਰਫੁੱਲਤ ਹੋ ਚੁੱਕਾ ਜੀ। ਸਾਡੇ ਪਿੰਡ ਦੇ ਜਿਹੜੇ ਛੋਟੇ ਛੋਟੇ ਬੱਚੇ ਆ, ਜਦੋਂ ਸੱਤ ਵੱਜਣ 'ਚ ਦਸ ਪੰਦਰਾਂ ਮਿੰਟ ਰਹਿ ਜਾਂਦੇ ਆ, ਉਹ ਆਪਣੇ ਘਰਦਿਆਂ ਨੂੰ ਕਹਿਣ ਲੱਗ ਜਾਂਦੇ ਆ ਵੀ ਚਲੋ ਚਲੋ ਚਲੀਏ, ਵੀ ਟਾਈਮ ਹੋ ਗਿਆ। ਬੀਬੀਆਂ ਕਹਿਣ ਲੱਗ ਪੈਂਦੀਆਂ ਚੱਲਦੇ ਆ, ਨਹੀਂ ਕਹਿੰਦੇ ਜੀ ਚਲੋ ਚਲੀਏ, ਟਾਈਮ ਹੋ ਜਾ, ਅਸੀਂ ਲੇਟ ਹੋ ਜਾਣਾ, ਤੁਸੀਂ ਛੇਤੀ ਚਲੋ। ਨਿਆਣੇ, ਸਿਆਣੇ, ਮਾਤਾਵਾਂ, ਵਾਹਵਾ ਜੋ ਸੰਗਤ ਆ ਨਾ ਜੀ, ਬਾਬੇ ਦੇ ਲੜ ਬਹੁਤ ਲੱਗੀ ਹੋਆ, ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਮੰਨਦੇ ਆ। ਹਰੇਕ ਜੋ ਸਾਡੇ ਪਿੰਡ ਦਾ ਵਿਅਕਤੀ ਆ ਜਾਂ ਕੋਈ ਮਾਤਾ ਆ ਜਾਂ ਕੋਈ ਬੱਚੇ ਆ, ਹਰੇਕ ਨੂੰ ਇਹ ਦੱਸਿਆ ਜਾ ਚੁੱਕਾ ਵੀ ਗੁਰੂ ਘਰ ਕਿੱਦਾਂ ਜਾਣਾ ਹੈ, ਗੁਰੂ ਘਰ ਕਿੱਦਾਂ ਬਹਿਣਾ ਆ, ਠੀਕ ਆ ਜੀ। ਗੁਰੂ ਘਰ ਪੈਰ ਧੋ ਕੇ ਜਾਣਾ ਆ, ਜਰਾਬਾਂ ਪਾ ਕੇ। ਦੇਖੋ ਸਾਡੇ ਪਿੰਡ ਦੇ ਇਹ ਇੰਨੀ ਜ਼ਿਆਦਾ ਬਖਸ਼ਿਸ਼ ਆ ਵਾਹਿਗੁਰੂ ਸੱਚੇ ਪਾਤਸ਼ਾਹ ਦੀ। ਕੋਈ ਵੀ ਬੱਚਾ ਆ, ਬੱਚਾ ਉਹ ਵੀ ਕਦੀ ਵੀ ਜਰਾਬਾਂ ਪਾ ਕੇ ਕਦੀ ਗੁਰੂ ਘਰ ਨਹੀਂ ਗਿਆ। ਜੇ ਕੋਈ ਵੀ ਬੱਚਾ ਆਊਗਾ, ਪਹਿਲਾਂ ਉਹ ਜਰਾਬਾਂ ਬਾਹਰ ਲਾਊਗਾ, ਪੈਰ ਧੋਊਗਾ, ਹੱਥ ਸੁੱਚੇ ਕਰੂਗਾ, ਫਿਰ ਮਹਾਰਾਜ ਦੀ ਹਜ਼ੂਰੀ 'ਚ ਜਾਊਗਾ ਜੀ। ਸਭ ਤੋਂ ਵੱਡੀ ਸਾਡੇ ਪਿੰਡ ਦੀ ਇਹ ਬਖਸ਼ਿਸ਼ ਆ, ਬਾਬਾ ਜੀ ਨੇ ਹਰੇਕ ਵਿਅਕਤੀ ਨੂੰ, ਹਰੇਕ ਬੀਬੀ ਨੂੰ ਇਹ ਸੋਧੀ ਦਿੱਤੀ ਆ ਜੀ। ਬਾਕੀ ਦਾਸ ਵੀ ਪਹਿਲਾਂ ਹਰੇਕ ਚੀਜ਼ ਛਕਦਾ ਸੀ, ਮਾਸ ਵੀ ਖਾਧਾ, ਦਾਰੂ ਵੀ ਪੀਤੀ, ਪਰ ਇਸ ਲਈ ਉਸ ਬਾਬੇ ਨਾਨਕ ਨੇ ਇੰਨੀ ਕਿਰਪਾ ਕਰ ਦਿੱਤੀ ਵੀ ਕਿਸੇ ਚੀਜ਼ ਨੂੰ ਵੀ ਦੇਖਣ ਨੂੰ ਦਿਲ ਨਹੀਂ ਕਰਦਾ। ਮੈਨੂੰ ਅੰਮ੍ਰਿਤ ਛਕੇ ਨੂੰ ਕੋਈ ਚਾਰ ਕੁ ਸਾਲ ਹੋ ਗਿਆ ਜੀ। ਜਦੋਂ ਬਾਬਾ ਜੀ ਵਿਆਖਿਆ ਕਰਦੇ ਸੀ, ਅਸੀਂ ਵੀ ਜਦੋਂ ਸਵੇਰੇ ਜਾਣਾ, ਗੁਰੂ ਘਰ ਜਾਣਾ, ਕਿਤੇ ਮਨ ਕਰ ਲੈਂਦਾ ਵੀ ਚਲੋ ਜਾ ਆਉਂਦੇ ਹਾਂ। ਕੁਛ ਗੱਲਾਂ ਬਾਬਾ ਜੀ ਦੀਆਂ ਸਾਡੇ ਮਨ ਤੇ ਲੱਗੀਆਂ, ਸੋਚਿਆ ਜਿਹੜਾ ਜੀਵਨ ਵਿਅਰਥ ਗਵਾਤਾ।
ਤੇ ਪੈਂਤੀ ਚਾਲੀ ਸਾਲ ਵਿਅਰਥ ਗਵਾਤੇ। ਇੱਕ ਦਿਨ ਇੱਕ ਗੱਲ ਇਦਾਂ ਹੋਈ ਵੀ ਮੈਂ ਆਪਣੇ ਘਰ ਦੇ ਘਰ ਆਇਆ ਮੈਂ ਤੇ ਮੈਂ ਘਰਦਿਆਂ ਨੂੰ ਦੱਸਿਆ ਵੀ ਯਾਰ ਮੇਰਾ ਮਨ ਨਾ ਬਦਲ ਚੁੱਕਾ, ਆਪਾਂ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਨਾ ਆਪਾਂ ਅੰਮ੍ਰਿਤ ਛਕਣਾ। ਮੇਰੇ ਘਰਦਿਆਂ ਨੇ ਮੈਨੂੰ ਇਹ ਗੱਲ ਕਹੀ ਵੀ ਕੋਈ ਨਹੀਂ, ਜੇ ਤੁਹਾਡਾ ਮਨ ਬਣਦਾ ਤੇ ਮੈਂ ਵੀ ਨਾਲ ਜਾਣਾ। ਮੈਂ ਕਿਹਾ ਨਹੀਂ, ਤੁਸੀਂ ਰਹਿਣ ਦਿਓ ਵੀ ਮੈਂ ਇਕੱਲੇ ਨਾ ਜਾਣਾ। ਉਹ ਕਹਿੰਦੇ ਨਹੀਂ, ਅਸੀਂ ਤੁਹਾਨੂੰ ਇਕੱਲਿਆਂ ਨੂੰ ਨਹੀਂ ਜਾਣ ਦੇਣਾ। ਚਲੋ ਇੱਕ ਦਿਨ ਲੰਘਾ, ਦੋ ਦਿਨ ਲੰਘੇ ਤੇ ਅੰਮ੍ਰਿਤ ਵੇਲੇ ਚਾਰ ਵਜੇ ਮੇਰਾ ਇੱਥੇ ਭੁੰਗੇ ਆ ਜੀ, ਭੁੰਗੇ ਰਹਿੰਦਾ ਮੈਂ, ਤੇ ਮੈਂ ਪੈਦਲ ਮੈਂ ਤਕਰੀਬਨ ਗੁਰਦੁਆਰੇ ਮੈਂ ਜਾਂਦਾ ਸੀਗਾ। ਮੈਂ ਜਦੋਂ ਮੈਂ ਵਾਪਸੀ ਘਰ ਆਇਆ ਨਾ, ਮੈਂ ਮੇਰੇ ਘਰਦਿਆਂ ਨੇ, ਮੈਂ ਗੇਟ ਗਰਿੱਲ ਖੋਲੀ ਤੇ ਮੇਰੇ ਘਰਦਿਆਂ ਨੇ ਮੈਨੂੰ ਇਹ ਗੱਲ ਦੱਸੀ ਵੀ ਤੁਸੀਂ ਕਿਸ ਲਈ ਆਏ? ਮੈਂ ਕਿਹਾ ਜੀ ਮੈਂ ਤਾਂ ਹੁਣੇ ਆਇਆ। ਕਹਿੰਦੇ ਜੀ ਵੀ ਅੱਜ ਸਾਡੇ ਅਸੀਂ ਲੰਮੇ ਪਏ ਸੀ ਤੇ ਮੇ ਸਾਡੇ ਘਰ ਕੋਈ ਬਜ਼ੁਰਗ ਬਾਬਾ ਆਇਆ ਜਿਹਦੀ ਦਾੜੀ ਕਾਫੀ ਲੰਬੀ ਸੀ ਔਰ ਚਿੱਟੀ ਦੁੱਧ ਵਰਗੀ ਸੀ, ਕੱਪੜੇ ਉਹਨਾਂ ਦੇ ਜਿਹੜੇ ਸੀ ਬਿਲਕੁਲ ਦੁੱਧ ਵਰਗੇ ਚਿੱਟੇ ਸੀ। ਮੈਂ ਕਿਹਾ ਜੀ ਅੱਛਾ, ਫਿਰ? ਕਹਿੰਦੇ ਉਹਨਾਂ ਨੇ ਮੈਨੂੰ ਆ ਕੇ ਇਹ ਗੱਲ ਕਹੀ ਵੀ ਆਪਾਂ ਦੁੱਧ ਛਕਣਾ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਬਾਬਾ ਜੀ ਤੁਸੀਂ ਬੈਠੋ, ਤੇ ਮੈਂ ਉਹ ਕਹਿੰਦੇ ਵੀ ਅੱਛਾ ਜੀ, ਤੇ ਕਹਿੰਦੇ ਕਿੱਥੇ ਗਏ? ਕਹਿੰਦੇ ਮੈਂ ਉਹਨਾਂ ਨੂੰ ਕਿਹਾ ਜੀ ਉਹ ਤਾਂ ਗੁਰੂ ਘਰ ਗਏ ਆ। ਤੇ ਉਹ ਕਹਿੰਦੇ ਤੁਸੀਂ ਦੁੱਧ ਤਿਆਰ ਕਰੋ, ਕੋਈ ਗੱਲ ਨਹੀਂ, ਸਾਡੇ ਬੱਚੇ ਅੰਦਰ ਸੌਂਦੇ ਆ। ਤੇ ਉਹਨਾਂ ਨੇ ਜਾ ਕੇ ਬੱਚਿਆਂ ਨੂੰ ਦੇਖਿਆ, ਖੁਸ਼ ਹੋਏ। ਅਸੀਂ ਜਿੱਥੇ ਮਹਾਰਾਜ ਦਾ ਅਸੀਂ ਗੁਟਕਾ ਸਾਹਿਬ ਰੱਖੇ ਹੋਆ, ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹੀ ਦੀ ਆ, ਤੇ ਉਹ ਬੜੇ ਖੁਸ਼ ਹੋਏ ਜੀ। ਜਦੋਂ ਕਿ ਮੈਂ ਘਰੇ ਆ ਗਿਆ, ਉਹਨਾਂ ਦੀ ਅੱਖ ਖੁੱਲ ਗਈ। ਉਹਨਾਂ ਨੇ ਇਹ ਮੈਨੂੰ ਗੱਲ ਕਹੀ ਵੀ ਜੇ ਤੁਸੀਂ ਪੰਜ ਕੁ ਮਿੰਟ ਕਿਤੇ ਲੇਟ ਹੋ ਜਾਂਦੇ ਤੇ ਸ਼ਾਇਦ ਹੋ ਸਕਦਾ ਅਸੀਂ ਵਾਹਿਗੁਰੂ ਨੂੰ ਅਸੀਂ ਦੁੱਧ ਦੇ ਲੰਗਰ ਛਕਾ ਦਿੰਦੇ। ਮੈਂ ਉਦੋਂ ਹੀ ਉਹਨਾਂ ਨੇ ਮੈਂ ਦੱਸ ਦਿੱਤਾ, ਮੈਂ ਕਿਹਾ ਸਾਡੇ ਤੇ ਵਾਹਿਗੁਰੂ ਨੇ ਹੱਥ ਰੱਖ ਦਿੱਤਾ, ਸਾਡੀ ਵਾਹਿਗੁਰੂ ਨੇ ਬਾਂਹ ਫੜ ਲਈ ਆ। ਤੇ ਅਸੀਂ ਮੇਰੇ ਹਿਸਾਬ ਦੇ ਨਾਲ ਕੁਝ ਹਫ਼ਤੇ ਕੁ ਬਾਅਦ ਮਹਾਰਾਜ ਨੂੰ ਆਪਾਂ ਕਿਹਾ ਮਹਾਰਾਜ ਅਸੀਂ ਅੰਮ੍ਰਿਤ ਛਕਣਾ। ਸਾਡੇ ਭਾਈ ਕੁਲਵਿੰਦਰ ਸਿੰਘ ਜੀ ਇਹ ਵੀ ਮੇਰੇ ਵਰਗੇ ਸੀ ਪਹਿਲਾਂ ਵੀ, ਤੇ ਅਸੀਂ ਇਹਨਾਂ ਦੇ ਘਰਦਿਆਂ ਨੇ ਤੇ ਅਸੀਂ ਦੋਨਾਂ ਜਣਿਆਂ ਨੇ, ਚੌਹਾਂ ਜਣਿਆਂ ਨੇ, ਭਾਈ ਜਸਵੀਰ ਸਿੰਘ ਨੇ ਸਾਨੂੰ ਮਹਾਰਾਜ ਸ਼੍ਰੀ ਹਰਿਮੰਦਰ ਸਾਹਿਬ ਤੋਂ ਸਾਨੂੰ ਅੰਮ੍ਰਿਤ ਛਕਾਇਆ। ਔਰ ਜਦੋਂ ਦਾ ਅੰਮ੍ਰਿਤ ਛਕਿਆ ਨਾ, ਪਹਿਲੀ ਪਿਛਲੀ ਜ਼ਿੰਦਗੀ ਵਿਅਰਥ ਗਵਾਤੀ। ਆਹ ਜਿਹੜਾ ਜੀਵਨ ਆ ਇਹਦੇ ਵਰਗੀ ਕੋਈ ਰੀਸ ਨਹੀਂ, ਇਹਦੇ ਵਿੱਚ ਆਨੰਦ ਹੀ ਆਨੰਦ ਆ ਜੀ, ਕੋਈ ਇਹਦੇ ਵਿੱਚ ਦੁਵਿਧਾ ਨਹੀਂ, ਕੋਈ ਇੱਦਾਂ ਦੀ ਗੱਲ ਨਹੀਂ। ਗੁਰੂ ਘਰ ਅੰਮ੍ਰਿਤ ਵੇਲੇ ਜਾਈਦਾ ਜੀ, ਤਿੰਨ ਵਜੇ ਅੰਮ੍ਰਿਤ ਵੇਲੇ ਉੱਠੀਦਾ, ਉੱਠ ਕੇ ਇਸ਼ਨਾਨ ਪਾਣੀ ਕਰੀਦਾ ਔਰ ਦਿਲ ਨੂੰ ਇਹ ਤਾਂਘ ਲੱਗ ਜਾਂਦੀ ਆ ਵੀ ਕਿਤੇ ਸਾਡੇ ਤੋਂ ਪਹਿਲਾਂ ਪ੍ਰਕਾਸ਼ ਨਾ ਹੋ ਜਾਏ। ਮੈਂ ਤਾਂ ਸਾਰੀਆਂ ਸੰਗਤਾਂ ਨੂੰ, ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਹੁੰਨਾ ਵੀ ਜੋ ਪਿੱਛੇ ਲੰਘ ਗਿਆ, ਜੋ ਅਸੀਂ ਜ਼ਿੰਦਗੀ ਵਿਅਰਥ ਗਵਾਤੀ ਆ, ਉਹ ਛੱਡ ਦਿਓ। ਹੁਣ ਤਾਂ ਗੁਰੂ ਦੇ ਲੜ ਲੱਗ ਜਾਓ, ਗੁਰੂ ਦੇ ਲੜ ਲੱਗਣਾ ਸਾਡਾ ਬਣਦਾ ਆ, ਠੀਕ ਨਹੀਂ ਗੱਲ ਜੀ? ਜੋ ਗੁਰਬਾਣੀ ਸਾਨੂੰ ਦੱਸਦੀ ਆ, ਬਾਬਾ ਜੀ ਰੋਜ਼ ਆਪਣੇ ਹੁਕਮਨਾਮੇ ਦੀ ਵਿਆਖਿਆ ਕਰਕੇ ਸਾਨੂੰ ਦੱਸਦੇ ਆ ਵੀ ਅੱਜ ਗੁਰੂ ਸਾਹਿਬ ਤੁਹਾਨੂੰ ਆਹ ਗੱਲ ਕਹਿੰਦੇ ਆ। ਅੱਜ ਦਾ ਹੁਕਮਨਾਮੇ ਵਿੱਚ ਸੀਗੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਠੀਕ ਹੈ ਜੀ। ਤੇ ਗੁਰੂ ਸਾਨੂੰ ਦੱਸਦੇ ਆ ਵੀ ਚੰਗੇ ਬਣੋ, ਜੋ ਪਿਛਲੇ ਮਾੜੇ ਕਰਮ ਸੀ ਉਹ ਤੁਹਾਡੇ ਖਤਮ ਕਰ ਦਿੱਤੇ, ਤੁਸੀਂ ਗਾਹਾਂ ਗੁਰੂ ਦੇ ਲੜ ਲੱਗੋ ਤੇ ਅੰਮ੍ਰਿਤ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੀਬੀ ਜਿਹੜੀ ਆ ਇਹ ਬਿਹਾਰ ਤੋਂ ਇੱਥੇ ਵਿਆਹੀ ਗਈ ਹੈ, ਬਹੁਤੀ ਹਿੰਦੀ ਜਾਣਦੀ ਹੈ। ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਇਸ ਬੀਬੀ ਦਾ ਘੱਟ ਤੋਂ ਘੱਟ ਵੀ ਪੰਜ ਪੰਜ ਛੇ ਛੇ ਘੰਟੇ ਦਾ ਰੋਜ਼ ਦਾ ਘਰ ਦਾ ਸਿਮਰਨ ਹੈ। ਇਹ ਘਰ ਦਾ ਕੰਮ ਕਰਦਿਆਂ ਹੋਇਆਂ ਇਹਨਾਂ ਨੇ ਠੀਕ ਤਿੰਨ ਸਾਢੇ ਤਿੰਨ ਗੁਰਦੁਆਰਾ ਸਾਹਿਬ ਪਹੁੰਚਣਾ ਤੇ ਸਾਰੀ ਸੇਵਾ ਸੰਭਾਲ ਦੀ ਇਹੋ ਕਰਦੇ ਨੇ ਸੇਵਾ। ਬਾਕੀ ਇਹਨੂੰ ਇੰਨੀ ਗੁਰਬਾਣੀ ਕੰਠ ਹੋ ਗਈ ਹੈ, ਇੰਨੀ ਸ਼ੁੱਧ ਬਾਣੀ ਪੜ੍ਹਦੀ ਹੈ। ਹਿੰਦੀ ਪੜ੍ਹ ਪੜ੍ਹਾਈ ਇਹਨੇ ਹਿੰਦੀ 'ਚ ਕੀਤੀ ਆ, ਪਰ ਇਹਨੇ ਪੰਜਾਬੀ ਸਿੱਖ ਕੇ ਜੀ ਦਿਲ ਕਰਦਾ ਹੈ ਵੀ ਇਹ ਗੁਰਬਾਣੀ ਪੜ੍ਹੇ ਤੇ ਸੁਣਦੇ ਰਹੀਏ। ਇਹ ਗੁਰੂ ਨਾਨਕ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਆ। ਦੂਸਰੇ ਨੰਬਰ ਤੇ ਆ ਬੇਟੀ ਹੈ ਸਾਡੀ, ਇਹ ਕਦੀ ਸਮਾਂ ਸੀ ਤੇ ਇਹ ਇਹਦਾ ਰੋਗ ਦਾ ਹੀ ਨਹੀਂ ਸੀ ਪਤਾ ਲੱਗਦਾ, ਕਦੀ ਕਿਸੇ ਹਸਪਤਾਲ, ਕਦੀ ਕਿਸੇ ਹਸਪਤਾਲ। ਜਦੋਂ ਸਾਧ ਸੰਗਤ ਜੀ ਨੇ ਮਿਲ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਉਸ ਦਿਨ ਤੋਂ ਗੁਰੂ ਸਾਹਿਬ ਨੇ ਇਹੋ ਜਿਹਾ ਤਰਸ ਕੀਤਾ ਏ, ਮਹਾਰਾਜ ਜੀਆਂ ਨੇ ਇਹਨੂੰ ਆਪ ਆਣ ਕੇ ਦਰਸ਼ਨ ਦਿੱਤਾ ਔਰ ਇਹਨੂੰ ਕਿਹਾ ਵੀ ਜਾ ਬੇਟਾ, ਜਾ ਕੇ ਸ੍ਰੀ ਦਰਬਾਰ ਸਾਹਿਬ ਚਲੀ ਜਾ, ਉੱਥੇ ਜਾ ਕੇ ਇਸ਼ਨਾਨ ਕਰਕੇ ਆ, ਤੇਰੇ ਦੁੱਖ ਦੂਰ ਹੋ ਜਾਣਗੇ। ਇਹ ਫਿਰ ਬੇਟੀ ਉਸ ਦਿਨ ਇਸ਼ਨਾਨ ਕਰਕੇ ਆਈ, ਇਹਨਾਂ ਦੇ ਦੁੱਖ ਦੂਰ ਹੋ ਗਏ ਨੇ। ਇਸ ਮਾਂ ਨੇ ਇਹਦੀ ਐਡੀ ਵਧੀਆ ਸੋਚ, ਦੋ ਬੱਚੇ ਨੇ ਇਹਦੇ, ਉਹਨਾਂ ਦੇ ਕੇਸ ਰਖਾ ਦਿੱਤੇ ਨੇ ਜਿਹੜੇ ਕਿ ਬਾਰਾਂ ਚੌਦਾਂ ਸਾਲ ਦੇ ਨੇ, ਉਹਨਾਂ ਦੇ ਕੇਸ ਰਖਾ ਦਿੱਤੇ ਨੇ ਵੀ ਬੇਟਾ ਅੱਜ ਤੋਂ ਲੈ ਕੇ ਕੇਸ ਕਤਲ ਨਹੀਂ ਕਰਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਏਡੀ ਬਖਸ਼ਿਸ਼ ਹੈ ਵੇਖੋ ਇਸ ਪਰਿਵਾਰ ਉੱਤੇ। ਇਸ ਵੇਲੇ ਇਹਨਾਂ ਦੇ ਜਿਹੜੇ ਪਤੀ ਦੇਵ ਨੇ ਉਹ ਸ਼ਰਾਬ ਪੀ ਲੈਂਦੇ ਨੇ, ਪਰ ਇਹਨਾਂ ਨੂੰ ਡੱਕਦੇ ਨਹੀਂ ਗੁਰਦੁਆਰਾ ਸਾਹਿਬ ਤੋਂ। ਕਦੀ ਸਮਾਂ ਆਵੇਗਾ ਕਿ ਉਹ ਵੀ ਇਹਨਾਂ ਦੇ ਨਾਲ ਰਲਣ ਦਾ ਯਤਨ ਕਰਨਗੇ। ਸੋ ਇਹੋ ਜਿਹੀਆਂ ਬਖਸ਼ਿਸ਼ਾਂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਕੋਲੋਂ ਸਾਨੂੰ ਪ੍ਰਾਪਤ ਹੁੰਦੀਆਂ ਨੇ, ਸਿਰਫ ਸਾਨੂੰ ਢੰਗ ਆਉਣਾ ਚਾਹੀਦਾ। ਅਸੀਂ ਗ੍ਰੰਥੀ ਨੂੰ ਸੌ ਰੁਪਈਆ ਦੇ ਕੇ ਅਰਦਾਸ ਕਰਾਉਂਦੇ ਹਾਂ, ਇਸ ਤਰ੍ਹਾਂ ਨਹੀਂ ਹੈ। ਕੜਾਹ ਪ੍ਰਸਾਦ ਦੀ ਦੇਗ ਗੁਰਮਤਿ ਨਾਲ ਤਿਆਰ ਕਰੀਏ, ਨੰਗੇ ਪੈਰੀਂ ਚੱਲ ਕੇ ਪਿਆਰ ਦੇ ਨਾਲ ਲੈ ਕੇ ਆਈਏ, ਸਾਰੀ ਸੰਗਤ ਵਿੱਚ ਖਲੋ ਕੇ ਕਹੀਏ ਸਾਧ ਸੰਗਤ ਸਾਡੀ ਆਹ ਭਾਵਨਾ ਹੈ, ਸਾਡੀ ਅਰਦਾਸ ਕਰੋ। ਸਾਰੀ ਸੰਗਤ ਅਰਦਾਸ ਕਰਦੀ ਹੈ, ਫਿਰ ਮਹਾਰਾਜ ਜੀ ਉਸ ਵੇਲੇ ਆਪਣੇ ਬਚਨ ਦੱਸਦੇ ਨੇ, ਅਰਦਾਸਾਂ ਉਸੇ ਤਰ੍ਹਾਂ ਪੂਰੀਆਂ ਹੋ ਜਾਂਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਈ ਨਿਆਣੇ ਨਹੀਂ ਸਨ ਜਿਨ੍ਹਾਂ ਨੇ ਕਿ ਚੌਦਾਂ ਧਰਮ ਯੁੱਧ ਕੀਤੇ ਤੇ ਕਿਸੇ ਅੱਗੇ ਸਿਰ ਨਹੀਂ ਝੁਕਾਇਆ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਿਉਂ ਸਿਰ ਝੁਕਾ ਦਿੱਤਾ? ਆਖਿਆ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਗੁਰਮੁਖੋ ਆਪਾਂ ਗੁਰੂ ਦਾ ਦਰਜਾ ਦੇ ਕੇ ਇਹਨਾਂ ਨੂੰ ਮੰਨਣਾ ਕਰੀਏ, ਇਹਨਾਂ ਦਾ ਸਤਿਕਾਰ ਕਰੀਏ। ਵੇਖਿਓ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਸਾਡੇ ਪਿੱਛੇ ਆਪ ਹੀ ਆ ਜਾਣੀਆਂ ਨੇ।
ਆਸ ਕਰਦੇ ਹਾਂ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਇੱਦਾਂ ਦੀਆਂ ਸਿਮਰਨ ਦੀਆਂ ਕਲਾਸਾਂ ਸ਼ੁਰੂ ਕਰੋਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।